ਜੇਕਰ ਤੁਹਾਡਾ ਬੱਚਾ ਪਲੱਸ ਟੂ ਪਾਸ ਕਰ ਗਿਆ ਤਾਂ ਦਿੱਲੀ ਯੂਨੀਵਰਸਿਟੀ ਦੇ ਕਿਸੇ ਕਾਲਜ ਦੇ ਵਿੱਚ ਐਡਮਿਸ਼ਨ ਲੈਣਾ ਚਾਹੁੰਦਾ ਹੈ, ਤਾਂ Central University Entrance Test under graduate course ਦੀ ਜਿਹੜੀ ਮਿਤੀ, ਐਂਟਰੈਂਸ ਟੈਸਟ ਦੀ ਮਿਤੀ ਜਿਹੜੀ ਹੈ, ਉਹ ਵਧਾ ਦਿੱਤੀ ਗਈ ਹੈ, ਇਕੱਤੀ ਮਾਰਚ ਕਰ ਦਿੱਤੀ ਗਈ ਹੈ। ਐਨ ਟੀ ਏ ਨੇ, ਨੈਸ਼ਨਲ ਟੈਸਟਿੰਗ ਏਜੰਸੀ ਨੇ ਜਿਹੜੀ ਲਾਸਟ ਡੇਟ ਹੈ ਉਹ ਵਧਾ ਦਿੱਤੀ ਔਰ ਹੁਣ ਤੱਕ ਦਸ ਲੱਖ ਤੋਂ ਜ਼ਿਆਦਾ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਜੇ ਤੁਹਾਡੇ ਬੱਚੇ ਦੇ ਨਾਮ ਨਾਲ ਕੌਰ ਜਾਂ ਸਿੰਘ ਲੱਗਦਾ ਹੈ, ਤਾਂ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਤੇ ਜਾ ਕੇ ਮਿਨੋਰਟੀ ਦਾ ਸਰਟੀਫਿਕੇਟ ਬਣਵਾ ਕੇ ਆਨਲਾਈਨ ਤੇ ਨਾਲ ਅਪਲਾਈ ਕਰ ਸਕਦਾ ਹੈ, ਤੇ ਮਿਨੋਰਟੀ ਸਟੇਟਸ ਦੇ ਵਿੱਚ ਪੰਜਾਬ ਦੇ ਬੱਚਿਆਂ ਨੂੰ, ਖਾਸ ਤੌਰ ਤੇ ਸਿੱਖ ਬੱਚਿਆਂ ਨੂੰ ਉਹਦੇ ਲਈ ਰਿਜ਼ਰਵੇਸ਼ਨ ਦਾ ਪ੍ਰਬੰਧ ਹੈ। ਬਹੁਤ ਸਾਰੀਆਂ ਸੀਟਾਂ ਪੂਰੀਆਂ ਨਹੀਂ ਹੁੰਦੀਆਂ, ਤਾਂ ਫਿਰ ਯੂਨੀਵਰਸਿਟੀ ਜਦੋਂ ਸਿੱਖ ਬੱਚਿਆਂ ਦੀਆਂ ਸੀਟਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਯੂਨੀਵਰਸਿਟੀ ਫਿਰ ਉਹਨੂੰ ਓਪਨ ਕਰ ਦਿੰਦੀ ਹੈ। ਜੋ ਇਸੇ ਸੰਬੰਧੀ ਗ੍ਰੈਜੂਏਸ਼ਨ ਕੋਰਸ ਦੇ ਵਿੱਚ ਜੇ ਤੁਸੀਂ ਦਾਖਲਾ ਲੈਣਾ ਚਾਹੁੰਦੇ ਹੋ ਤੁਹਾਡੇ ਬੱਚੇ, ਤਾਂ ਉਹਦੇ ਲਈ ਕਾਮਨ ਯੂਨੀਵਰਸਿਟੀ ਐਂਟਰੈਂਸ ਟੈਸਟ ਜਿਹੜਾ ਹੈ ਉਹ ਹੁਣ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਰਜ਼ੀਆਂ ਦੇ ਸਕਦੇ ਹੋ। ਯੂ ਜੀ ਸੀ ਦੇ ਜਿਹੜੇ ਪ੍ਰੋਫੈਸਰ ਨੇ ਐਮ ਜਗਦੀਸ਼ ਕੁਮਾਰ, ਉਹਨਾਂ ਨੇ ਦੇਰ ਰਾਤ ਸੀ ਯੂ ਟੀ ਦੀ ਜਿਹੜੀ ਐਪਲੀਕੇਸ਼ਨ ਦੀ ਲਾਸਟ ਡੇਟ ਹੈ ਉਹਨੂੰ ਵਧਾਉਣ ਦੀ ਗੱਲ ਕਹੀ ਹੈ ਔਰ ਐਤਵਾਰ ਰਾਤ ਨੌ ਵੱਜ ਕੇ ਪੰਜਾਹ ਮਿੰਟ ਤੱਕ ਐਪਲੀਕੇਸ਼ਨ ਕੀਤੀ ਜਾ ਸਕਦੀ ਹੈ। ਪਹਿਲਾਂ ਇਹਦੀ ਐਪਲੀਕੇਸ਼ਨ ਦੀ ਡੇਟ ਹੈ ਜਿਹੜੀ ਕੱਲ੍ਹ ਜਿਹੜੀ ਲੰਘ ਚੁੱਕੀ ਹੈ, ਛੱਬੀ ਮਾਰਚ ਸੀ ਔਰ ਸੀ ਯੂ ਈ ਟੀ ਪ੍ਰੀਖਿਆ ਦਾ ਜਿਹੜਾ ਸਮਾਂ ਹੋਏਗਾ ਉਹ ਪੰਦਰਾਂ ਤੋਂ ਇਕੱਤੀ ਮਈ ਵਿਚਕਾਰ ਹੋਣਾ ਹੈ ਔਰ ਇਹਨਾਂ ਸਤਾਰਾਂ ਦਿਨਾਂ ਦੀ ਵਿੰਡੋ ਦੇ ਵਿੱਚ ਦੋ ਦਿਨ ਲੋਕ ਸਭਾ ਚੋਣਾਂ ਲਈ VOTING ਹੋਣੀ ਹੈ। ਐਨ ਟੀ ਏ ਦੇ ਕੋਲ ਕਰੀਬ ਪੰਦਰਾਂ ਦਿਨਾਂ ਦਾ ਸਮਾਂ ਹੈ ਤੇ ਇਸ ਵਾਰ ਇਹ ਪ੍ਰੀਖਿਆ ਜਿਹੜੀ ਹੈ ਉਹ ਹਾਈਬ੍ਰਿਡ ਮੋਡ ਦੇ ਵਿੱਚ ਹੋਏਗੀ। ਇੱਕ ਦਿਨ ਦੇ ਵਿੱਚ ਇੱਕ ਵਿਸ਼ੇ ਦਾ ਪੂਰਾ ਐਗਜ਼ਾਮ ਹੋਏਗਾ ਔਰ ਦੂਜਾ ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਦੇ ਵਿੱਚ ਕੰਪਿਊਟਰ ਬੇਸਡ ਐਗਜ਼ਾਮ ਹੀ ਹੋਇਆ ਕਰਦਾ ਸੀ। ਇਹਦੇ ਲਈ ਬਹੁਤ ਜ਼ਿਆਦਾ ਦਿਨਾਂ ਦੇ ਸ਼ਡਿਊਲ ਦੀ ਜ਼ਰੂਰਤ ਹੁੰਦੀ ਸੀ ਔਰ ਉਹਨਾਂ ਵਿਸ਼ਿਆਂ ਦੇ ਉੱਤੇ ਜ਼ਿਆਦਾ ਜਿਹੜੀਆਂ ਅਰਜ਼ੀਆਂ ਉਹ ਲਈਆਂ ਜਾਣਗੀਆਂ। ਇਹਨਾਂ ਵਿਸ਼ਿਆਂ ਦੇ ਵਿੱਚ O M R O M R pattern ਯਾਨੀ ਆਫਲਾਈਨ ਐਗਜ਼ਾਮ ਹੋਏਗਾ। ਪਿਛਲੇ ਸਾਲ ਸਾਢੇ ਚੌਦਾਂ ਲੱਖ ਦੇ ਕਰੀਬ ਵਿਦਿਆਰਥੀਆਂ ਨੇ ਰਜਿਸਟ੍ਰੇਸ਼ਨ ਕੀਤਾ ਸੀ। ਇਸ ਵਾਰ ਹੁਣ ਤੱਕ ਦਸ ਲੱਖ ਤੋਂ ਜ਼ਿਆਦਾ ਵਿਦਿਆਰਥੀ ਜਿਹੜੇ ਨੇ ਅੰਡਰ ਗ੍ਰੈਜੂਏਟ ਕੋਰਸ, ਜਿਹੜੇ ਪਲੱਸ ਟੂ ਤੋਂ ਬਾਅਦ ਚਾਰ ਸਾਲ ਦੀ ਬੀ ਏ ਦੀ ਡਿਗਰੀ, ਉਹਦੇ ਲਈ ਰਜਿਸਟ੍ਰੇਸ਼ਨ ਹੋ ਚੁੱਕਿਆ ਹੈ। ਮਾਰਚ ਦੇ ਵਿੱਚ ਬੋਰਡ ਪ੍ਰੀਖਿਆਵਾਂ ਵੀ ਚੱਲ ਰਹੀਆਂ। ਬਹੁਤ ਸਾਰੇ ਵਿਦਿਆਰਥੀਆਂ ਨੇ ਨੈਸ਼ਨਲ ਟੈਸਟਿੰਗ ਏਜੰਸੀ ਦੇ ਸਾਹਮਣੇ ਮੰਗ ਰੱਖੀ ਸੀ ਕਿ ਅਰਜ਼ੀਆਂ ਦੇ ਕੁਝ ਹੋਰ ਦਿਨ ਦਾ ਸਮਾਂ ਜਿਹੜਾ ਵਧਾਇਆ ਜਾਵੇ, ਜਿਸ ਤੋਂ ਬਾਅਦ ਐਨ ਟੀ ਏ ਨੇ ਪੰਜ ਦਿਨ ਦਾ ਹੋਰ ਸਮਾਂ ਵਧਾ ਦਿੱਤਾ ਹੈ। ਇਹਦੇ 'ਚ ਛਿਆਲੀ ਸੈਂਟਰਲ ਯੂਨੀਵਰਸਿਟੀਆਂ ਨੇ, ਬੱਤੀ ਸਟੇਟ ਯੂਨੀਵਰਸਿਟੀਆਂ, ਵੀਹ ਡੀਮਡ ਯੂਨੀਵਰਸਿਟੀਆਂ, ਅਠਾਨਵੇਂ ਪ੍ਰਾਈਵੇਟ ਯੂਨੀਵਰਸਿਟੀਆਂ ਤੇ ਛੇ ਸਰਕਾਰੀ ਸੰਸਥਾਨ ਹੈ, ਜਿਨ੍ਹਾਂ ਨੇ ਸੀ U E T U G ਦੇ ਜ਼ਰੀਏ ਗ੍ਰੈਜੂਏਸ਼ਨ ਕੋਰਸਾਂ ਵਿੱਚ ਦਾਖਲਾ ਦੇਣ ਦਾ ਫੈਸਲਾ ਕੀਤਾ ਹੈ।
ਦੋ ਹਜ਼ਾਰ ਬਾਈ ਤੋਂ ਇੱਥੋਂ ਸੀ ਯੂ ਈ ਟੀ ਦੇ ਵਿੱਚ ਕੇਵਲ ਨੱਬੇ ਯੂਨੀਵਰਸਿਟੀਆਂ ਸੀ। ਇਸ ਵਾਰ ਜ਼ਿਆਦਾਤਰ ਵਿਦਿਆਰਥੀ ਛੇ ਵਿਸ਼ਿਆਂ ਦੇ ਵਿੱਚ ਪ੍ਰੀਖਿਆ ਦੇ ਸਕਦਾ ਹੈ। ਐਨ ਟੀ ਏ ਨੇ ਇਹਦੇ ਵਿੱਚ ਫੈਸ਼ਨ ਸਟੱਡੀ ਤੇ ਟੂਰਿਜ਼ਮ ਦੇ ਨਵੇਂ ਸਬਜੈਕਟ ਲਿਸਟ ਵਿੱਚ ਜੋੜੇ ਨੇ। ਡੋਮੇਨ ਸਬਜੈਕਟਾਂ ਦੀ ਗਿਣਤੀ ਵੱਧ ਕੇ ਉਨੱਤੀ ਹੋ ਗਈ ਹੈ। ਔਰ ਇਸੇ ਤਰ੍ਹਾਂ ਲੋਕ ਸਭਾ ਚੋਣਾਂ ਨੂੰ ਦੇਖਦਿਆਂ ਜਾਮੀਆ ਮਾਲੀਆ ਇਸਲਾਮੀਆ ਯੂਨੀਵਰਸਿਟੀ ਨੇ ਨਵੇਂ ਸੈਸ਼ਨ ਦੇ ਦਾਖਲੇ ਲਈ ਬਾਰਾਂ ਕੋਰਸ ਲਈ ਐਂਟਰੈਂਸ ਐਗਜ਼ਾਮ ਦੀਆਂ ਜਿਹੜੀਆਂ ਤਰੀਕਾਂ ਵੀ ਬਦਲੀਆਂ। M A Economics, M A Applied Psychology, Engineering Diploma Regular Self Finance, M B A, M B A Self Finance ਔਰ ਐਮ ਬੀ ਏ ਐਂਟਰਪ੍ਰੈਨਿਓਰਸ਼ਿਪ ਤੇ ਫੈਮਿਲੀ ਬਿਜ਼ਨਸ ਸੈਲਫ ਫਾਈਨਾਂਸ ਦੇ ਐਂਟਰੈਂਸ ਜਿਹੜਾ ਨੌਂ ਜੂਨ ਨੂੰ ਹੋਏਗਾ। ਬੀਐਡ, ਐਮ ਏ ਤੇ ਜਿਹੜੇ ਹਿਊਮਨ ਰਿਸੋਰਸ ਮੈਨੇਜਮੈਂਟ ਹੈ, ਐਮ ਏ ਅਰੈਬਿਕ ਦਾ ਐਂਟਰੈਂਸ ਹੈ ਜਿਹੜਾ ਉਹ ਦਸ ਜੂਨ ਨੂੰ ਹੋਏਗਾ। M A Social Work, M A English, B S C Aeronautics, Mechanical ਤੇ ਐਵੀਨਿਕਸ, ਇਹਦੇ ਨਾਲ ਹੀ ਐਮ ਸੀ ਏ ਤੇ ਐਮ ਏ ਹਿਸਟਰੀ ਦਾ ਐਂਟਰੈਂਸ ਜਿਹੜਾ ਗਿਆਰਾਂ ਜੂਨ ਨੂੰ ਹੋਏਗਾ। ਸੋ ਜੇ ਤੁਹਾਡਾ ਬੱਚਾ ਸੀ ਯੂ ਈ ਟੀ ਦਾ ਐਗਜ਼ਾਮ ਦੇਣਾ ਚਾਹੁੰਦਾ ਤੇ ਉਹਦੇ ਲਈ ਇਕੱਤੀ ਮਾਰਚ ਤੱਕ ਅਪਲਾਈ ਕਰਨ ਦੀ ਜਿਹੜੀ ਡੇਟ ਹੈ, ਇਹ ਜਾਣਕਾਰੀ ਉਹਨਾਂ ਬੱਚਿਆਂ ਲਈ ਹੈ ਜਿਹੜੇ ਬੱਚੇ ਪਲੱਸ ਟੂ ਤੋਂ ਬਾਅਦ ਅੰਡਰ ਗ੍ਰੈਜੂਏਟ ਕੋਰਸ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਨੇ। ਮੈਂ ਦੁਬਾਰਾ ਫਿਰ ਦੱਸ ਦਿਆਂ ਕਿ ਜੇ ਬੱਚੇ ਦੇ ਨਾਮ ਦੇ ਪਿੱਛੇ ਸਿੰਘ ਜਾਂ ਕੌਰ ਲੱਗਦਾ ਤਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਦੇ ਉੱਤੇ ਜਾ ਕੇ ਉੱਥੇ ਮਿਨੋਰਟੀ ਸਟੇਟਸ ਦਾ ਮਿਨੋਰਟੀ ਸਰਟੀਫਿਕੇਟ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਹਾਲਾਂਕਿ ਜੇ ਤੁਸੀਂ under graduate course C U E T ਦਾ ਐਗਜ਼ਾਮ ਦੇਣਾ ਤੇ ਪਹਿਲਾਂ ਤੁਹਾਨੂੰ ਕੋਈ ਸਰਟੀਫਿਕੇਟ ਲਾਉਣ ਦੀ ਲੋੜ ਨਹੀਂ, ਪਰ ਇਹ ਸਰਟੀਫਿਕੇਟ ਬਣਵਾ ਕੇ ਜ਼ਰੂਰ ਰੱਖ ਲਓ, ਕਿਉਂਕਿ ਪੰਜਾਹ ਪਰਸੈਂਟ ਉਹਨਾਂ ਬੱਚਿਆਂ ਦੇ ਲਈ, ਸਿੱਖ ਬੱਚਿਆਂ ਦੇ ਲਈ ਸੀਟਾਂ ਜਿਹੜੀਆਂ ਮਿਲ ਜਾਂਦੀਆਂ ਨੇ ਤੇ ਪੰਜਾਬ ਦੇ ਬਹੁਤ ਸਾਰੇ ਬੱਚੇ ਇਸ ਦਾ ਲਾਭ ਨਹੀਂ ਉਠਾਉਂਦੇ ਕਿਉਂਕਿ ਜਾਣਕਾਰੀ ਨਹੀਂ ਹੁੰਦੀ। ਪਿਛਲੇ ਤਿੰਨ ਚਾਰ ਸਾਲਾਂ ਤੋਂ ਅਸੀਂ ਲਗਾਤਾਰ ਇਸ ਪਲੇਟਫਾਰਮ ਦੇ ਜ਼ਰੀਏ, ਮੈਂ ਆਪਣੇ ਪਲੇਟਫਾਰਮ ਦੇ ਜ਼ਰੀਏ ਮੈਂ ਇਹ ਬੇਨਤੀ ਕਰਦਾ ਕਿ ਬਾਅਦ ਦੇ ਵਿੱਚ ਅਸੀਂ ਕਹਿੰਦੇ ਹਾਂ ਕਿ ਸਾਨੂੰ ਪਤਾ ਨਹੀਂ ਸੀਗਾ। ਸੋ ਇਹ ਜਾਣਕਾਰੀ ਜਿਹੜੀ ਹੈ ਤੁਹਾਡੀ, ਇਹ ਤੁਸੀਂ ਉਹਨਾਂ ਬੱਚਿਆਂ ਤੱਕ ਪਹੁੰਚਾ ਸਕਦੇ ਹੋ, ਉਹਨਾਂ ਨੂੰ ਦੱਸ ਸਕਦੇ ਹੋ। ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀ ਸਾਰੀਆਂ ਗੱਲਾਂ ਸਾਰਿਆਂ ਨੂੰ ਪਤਾ ਹੁੰਦੀਆਂ। ਮੈਨੂੰ ਵੀ ਦਿੱਲੀ ਜਾ ਕੇ ਪਤਾ ਲੱਗਿਆ, ਕਿਉਂਕਿ ਦਿੱਲੀ ਦੇ ਕਾਲਜਾਂ ਦੇ ਵਿੱਚ ਜਦੋਂ ਗਏ ਤਾਂ ਉਹਨਾਂ ਨੇ ਆਖਿਆ ਕਿ ਸਾਡੇ ਕੋਲ ਤਾਂ ਪੰਜਾਬ ਦੇ ਬੱਚੇ ਆਉਂਦੇ ਹੀ ਨਹੀਂ ਗੇ। ਫਿਰ ਅਸੀਂ ਪੰਜਾਬ ਦੇ ਬੱਚਿਆਂ ਦੇ ਲਈ ਦਿੱਲੀ ਦੇ ਵਿੱਚ ਓਪਰਚੁਨਿਟੀ ਹੈ, ਸਰਕਾਰੀ ਕਾਲਜ ਕਈ ਹੈਗੇ ਨੇ, ਫੀਸਾਂ ਬਹੁਤ ਘੱਟ ਨੇ ਔਰ ਜਦੋਂ ਅਸੀਂ ਵਿਦੇਸ਼ ਦੇ ਵਿੱਚ ਜਾਂਦੇ ਹਾਂ ਤਾਂ ਉਹੀ ਕੋਰਸ ਸਾਡੇ ਕੋਲ ਇੱਥੇ ਨੇ। ਹਾਲਾਂਕਿ ਸਾਰੀਆਂ ਗੱਲਾਂ ਵਿਦੇਸ਼ ਦੇ ਵਿੱਚ ਪੂਰੀਆਂ ਨਹੀਂ ਹੋ ਸਕਦੀਆਂ, ਸਾਰੀਆਂ ਗੱਲਾਂ ਇੰਡੀਆ 'ਚ ਪੂਰੀਆਂ ਨਹੀਂ ਹੋ ਸਕਦੀਆਂ। ਸੋ ਇਹ ਮੌਕਾ ਇੱਕ ਹੈ ਜੇ ਸੀ ਯੂ ਈ ਟੀ ਦਾ ਐਗਜ਼ਾਮ ਤੁਹਾਡਾ ਬੱਚਾ ਦੇਣਾ ਚਾਹੁੰਦਾ ਹੈ। ਤੇ ਜੇ ਤੁਸੀਂ ਦਿੱਲੀ ਯੂਨੀਵਰਸਿਟੀ ਸਮੇਤ ਦਿੱਲੀ ਦੀਆਂ ਵੱਖ-ਵੱਖ ਯੂਨੀਵਰਸਿਟੀਆਂ ਦੇ ਵਿੱਚ ਦਾਖਲਾ ਲੈਣਾ ਚਾਹੁੰਦੇ ਹੋ, ਉਹਦੇ ਲਈ Common University Entrance Test C U E T ਦਾ ਜਿਹੜਾ ਫਾਰਮ ਹੈ ਉਹ ਹਾਲੇ ਤੱਕ ਨਹੀਂ ਭਰਿਆ ਤਾਂ ਤੁਹਾਡੇ ਕੋਲ ਇਕੱਤੀ ਮਾਰਚ ਤੱਕ ਦਾ ਮੌਕਾ ਹੈ। ਸੋ ਨੈਸ਼ਨਲ ਟੈਸਟਿੰਗ ਏਜੰਸੀ ਨੇ C U E T under graduate form ਦੇ ਲਈ ਹੁਣ ਜਿਹੜੀ ਤਰੀਕ ਹੈ ਉਹ ਇਕੱਤੀ ਮਾਰਚ ਰਾਤ ਨੌਂ ਵੱਜ ਕੇ ਪੰਜਾਹ ਮਿੰਟ ਤੱਕ ਕਰ ਦਿੱਤੀ ਹੈ। ਦਿੱਲੀ ਯੂਨੀਵਰਸਿਟੀ ਸਮੇਤ ਅੰਬੇਦਕਰ ਯੂਨੀਵਰਸਿਟੀ, ਗੁਰੂ ਗੋਬਿੰਦ ਸਿੰਘ ਇੰਦਰਪ੍ਰਸਥ ਯੂਨੀਵਰਸਿਟੀ, ਜਾਮੀਆ ਮਿਲੀਆ ਇਸਲਾਮੀਆ ਯੂਨੀਵਰਸਿਟੀ ਦੇ ਕੁਝ ਕੋਰਸ ਜਿਹਦੇ ਤੇ ਸੀ ਯੂ ਈ ਟੀ ਦੇ ਸਕੋਰ ਦੇ ਉੱਤੇ ਐਡਮਿਸ਼ਨ ਹੁੰਦੀ ਹੈ, ਇਸ ਲਈ ਸੀ ਯੂ ਈ ਟੀ ਦਾ ਫਾਰਮ ਭਰਨ ਦੇ ਲਈ ਵੈਬਸਾਈਟ ਹੈ ਜਿਹੜੀ ਉਹ ਹੈ C U E T U G ਔਰ national N A T I O N L I N E dot in। ਇਹ ਆਖਰੀ ਮੌਕਾ ਉਹਨਾਂ ਵਿਦਿਆਰਥੀਆਂ ਲਈ ਹੈ। ਦੋ ਹਜ਼ਾਰ ਚੌਵੀ ਪੱਚੀ ਦੇ ਸੈਸ਼ਨ ਦੇ ਲਈ ਦਿੱਲੀ ਯੂਨੀਵਰਸਿਟੀ ਦੇ ਅਠਾਹਠ ਕਾਲਜ ਨੇ, ਇੰਸਟੀਚਿਊਟ ਹੈ, ਸੈਂਟਰ ਦੇ ਉਨਾਸੀ ਜਿਹੜੇ ਅੰਡਰ ਗ੍ਰੈਜੂਏਟ ਪ੍ਰੋਗਰਾਮ ਨੇ, ਇੱਕ ਸੌ ਅਠਾਨਵੇਂ ਬੀ ਏ ਪ੍ਰੋਗਰਾਮ ਨੇ। ਇਹਦਾ ਕੰਬੀਨੇਸ਼ਨ ਦੀਆਂ ਕਰੀਬ ਇਕਹੱਤਰ ਹਜ਼ਾਰ ਸੀਟਾਂ ਹੈ, ਇਕਹੱਤਰ ਹਜ਼ਾਰ। ਉਹਦੇ ਲਈ ਸੀ ਯੂ ਈ ਟੀ ਦੇ ਸਕੋਰ ਦੇ ਆਧਾਰ ਦੇ ਉੱਤੇ ਦਾਖਲਾ ਹੁੰਦਾ ਹੈ। ਸਟੂਡੈਂਟ ਡੀ ਯੂ ਦੀ ਵੈਬਸਾਈਟ ਤੇ information bulletin admission dot U O D dot A C dot in, ਉਹਦੇ 'ਚ ਆਪਣਾ ਪਸੰਦੀਦਾ ਕੋਰਸ ਦੀ ਐਲੀਜੀਬਿਲਟੀ ਦੇਖ ਕੇ ਸੀ ਯੂ ਈ ਟੀ ਦਾ ਫਾਰਮ ਭਰ ਸਕਦਾ ਹੈ। ਦਿੱਲੀ ਸਰਕਾਰ ਦੇ ਅੰਬੇਦਕਰ ਯੂਨੀਵਰਸਿਟੀ ਦਿੱਲੀ A U D ਦੇ ਵਿੱਚ ਅਠਾਰਾਂ ਅੰਡਰ ਗ੍ਰੈਜੂਏਟ ਕੋਰਸ ਲਈ Common University Entrance Test Under Graduate C U E T ਦੋ ਹਜ਼ਾਰ ਚੌਵੀ ਦੇ ਸਕੋਰ ਦੇ ਆਧਾਰ ਦੇ ਉੱਤੇ ਦਾਖਲਾ ਹੁੰਦਾ ਹੈ ਔਰ ਇਹਦੇ ਲਈ ਸਾਰੇ ਕੋਰਸਾਂ ਦੀ ਐਲੀਜੀਬਿਲਟੀ ਜਿਹੜੀ ਹੈ ਉਹ ਤੈਅ ਕੀਤੀ ਜਾਂਦੀ ਹੈ। ਸੋ C U E T under graduate course ਇਕੱਤੀ ਮਾਰਚ ਤੱਕ ਰਾਤ ਨੌ ਵੱਜ ਕੇ ਪੰਜਾਹ ਮਿੰਟ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਜਿਹਦੀ ਡੇਟ ਕੱਲ੍ਹ ਛੱਬੀ ਮਾਰਚ ਸੀ। ਐਨ ਟੀ ਏ ਨੇ ਲਾਸਟ ਡੇਟ ਜਿਹੜੀ ਹੈ ਵਧਾ ਦਿੱਤੀ ਹੈ। ਹੁਣ ਤੱਕ ਦਸ ਲੱਖ ਤੋਂ ਜ਼ਿਆਦਾ ਜਿਹੜੀਆਂ ਰਜਿਸਟ੍ਰੇਸ਼ਨ ਹੋ ਚੁੱਕੀਆਂ ਔਰ ਐਂਟਰੈਂਸ ਦੀਆਂ ਤਰੀਕਾਂ ਵੀ ਬਦਲ ਦਿੱਤੀਆਂ ਗਈਆਂ। ਸੋ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਤੁਸੀਂ ਇਹ ਜਾਣਕਾਰੀ ਹੈ ਜਿਹੜੀ ਆਮ ਲੋਕਾਂ ਤੱਕ ਪਹੁੰਚਾਉਣ ਦੀ ਖੇਚਲ ਕਰੋ, ਤਾਂ ਜੋ ਜਿਹੜੇ ਬੱਚੇ ਸੈਂਟਰਲ ਯੂਨੀਵਰਸਿਟੀ ਐਂਟਰੈਂਸ ਟੈਸਟ ਦੇ ਵਿੱਚ ਅੰਡਰ ਗ੍ਰੈਜੂਏਟ ਕੋਰਸ ਕਰਨਾ ਚਾਹੁੰਦੇ ਆ, ਉਹਨਾਂ ਲਈ ਇੱਕ ਸੁਨਹਿਰੀ ਮੌਕਾ ਹੈ। ਔਰ ਖਾਸ ਤੌਰ ਤੇ ਜਿਹੜੇ ਮਿਨੋਰਟੀ ਸਟੇਟਸ ਦੇ ਬੱਚੇ ਨੇ, ਸਿੱਖ ਬੱਚੇ ਨੇ, ਚਾਹੇ ਉਹ ਸਿੱਖ ਲੜਕੇ ਨੇ, ਲੜਕੀਆਂ ਨੇ, ਉਹਨਾਂ ਲਈ ਇੱਕ ਮੌਕਾ ਹੈ ਇਹ ਫਾਰਮ ਭਰਨ ਦਾ। ਸੋ ਸੱਤਰ ਹਜ਼ਾਰ ਸੀਟਾਂ ਨੇ ਤੇ ਉਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ।